MD crystal Sachdev. ਅੱਜ ਅਸੀਂ ਸਾਰੇ 75ਵਾਂ ਰਿਪਬਲਿਕ ਡੇ ਮਨਾ ਰਹੇ ਹਾਂ। ਇੱਥੇ ਇਸ ਜਗ੍ਹਾ ਤੇ ਫਿਕੋ ਨੇ ਤੇ ਯੂਨਾਈਟਿਡ ਸਾਈਕਲ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਇੱਕ ਸਾਂਝਾ ਪ੍ਰੋਗਰਾਮ ਕੀਤਾ ਹੈ, ਜਿਹਦੇ ਵਿੱਚ ਅਸੀਂ 75ਵਾਂ ਰਿਪਬਲਿਕ ਡੇ ਮਨਾਇਆ ਹੈਗਾ। ਇਹ ਬੜੀ ਖੁਸ਼ੀ ਦੀ ਗੱਲ ਹੈ। ਸਾਰੀ ਇੰਡਸਟਰੀ ਇਕੱਠੀ ਹੋ ਕੇ ਜਦੋਂ ਇੱਕ ਸਟੇਜ 'ਤੇ ਆਉਂਦੀ ਹੈ ਤੇ ਬੜੀ ਖੁਸ਼ੀ ਹੁੰਦੀ ਹੈਗੀ। ਅਲੱਗ-ਅਲੱਗ ਐਸੋਸੀਏਸ਼ਨ ਅਲੱਗ-ਅਲੱਗ ਜਗ੍ਹਾ ਤੇ ਮਨਾਉਣ ਤੇ ਇੱਕ ਜਗ੍ਹਾ ਤੇ ਮਨਾਇਆ ਜਾਵੇ, ਇਹ ਬਹੁਤ ਬੜੀ ਗੱਲ ਹੈ। ਜਿਹੜਾ ਗਣਤੰਤਰ ਦਿਵਸ ਹੈ, ਇਹ 'ਚ ਹੈ ਹੀ ਇਹ ਵੀ ਸਾਨੂੰ ਆਜ਼ਾਦੀ ਹੈ। ਆਜ਼ਾਦੀ ਦਾ ਮਤਲਬ ਅਸੀਂ ਸਾਰੇ ਰਲ ਮਿਲ ਕੇ ਰਹੀਏ, ਆਪਣੇ ਸਾਰੇ ਵਿਊਜ਼ ਪੇਸ਼ ਕਰੀਏ। ਇੱਥੇ ਕਿ ਹਰ ਕਿਸਮ ਦੀ ਹਰੇਕ ਨੂੰ ਆਜ਼ਾਦੀ ਹੈ, ਚਾਹੇ ਕੋਈ ਵੀ ਚੀਜ਼ ਡਿਵੈਲਪ ਕਰ ਸਕਦਾ ਹੈ, ਜੋ ਵੀ ਕੁਛ ਕਰ ਸਕਦਾ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੀਜ਼ ਹੈਗੀ ਹੈ, ਉਹ ਆਪਣੇ ਮਨ ਦੇ ਨਾਲ ਜੋ ਵੀ ਉਹਦਾ ਉਤਸ਼ਾਹ ਹੁੰਦਾ, ਉਹ ਲੋਕਾਂ ਨੂੰ ਦੱਸਦਾ ਹੈਗਾ, ਆਪਣੇ ਵਿਊਜ਼ ਸ਼ੇਅਰ ਕਰਦਾ ਹੈਗਾ। ਉਹ ਲੋਕਾਂ ਦੀ ਜੋ ਵੀ ਕੋਈ ਨਵੀਂ ਟੈਕਨੋਲੋਜੀ ਹੁੰਦੀ ਆ, ਆਪ ਸ਼ੇਅਰ ਕਰਕੇ ਅਸੀਂ ਆਪਸ ਵਿੱਚ ਇੱਕ ਦੂਜੇ ਨਾਲ ਸ਼ੇਅਰ ਕਰਕੇ ਉਹਨੂੰ ਅਸੀਂ ਅੱਗੇ ਲੈ ਕੇ ਜਾ ਸਕਦੇ ਹਾਂ। ਅੱਜ ਸਾਰਿਆਂ ਨੂੰ, ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਆਪਣੇ ਵੱਲੋਂ, ਕ੍ਰਿਸਟਲ ਸਚਦੇਵ ਦੀ ਪੂਰੀ ਫੈਮਿਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ 75ਵਾਂ ਜੋ ਗਣਤੰਤਰ ਦਿਵਸ ਹੈ, ਉਹਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਇਹ ਆਸ ਕਰਦਾ ਹਾਂ ਵੀ ਅਸੀਂ ਇਹਦੇ ਵਿੱਚ ਨਵੀਂ ਤੋਂ ਨਵੀਂ ਟੈਕਨੋਲੋਜੀ ਲੈ ਕੇ ਆਈਏ ਇੰਡਸਟਰੀ ਵਿੱਚ, ਲੈ ਕੇ ਆਵਾਂਗੇ ਵੀ, ਔਰ ਜੋ ਵੀ ਬਾਹਰੀ ਟੈਕਨੋਲੋਜੀ ਆ, ਉਹਦੇ ਨਾਲ ਸਾਥ ਦਿੰਦੇ ਹੋਏ ਅਸੀਂ ਇਹਨੂੰ ਅੱਗੇ ਦੇਸ਼ 'ਚ ਅੱਗੇ ਉੱਤੇ ਜਗ੍ਹਾ ਲੈ ਕੇ ਜਾਵਾਂਗੇ। ਬਸ ਤੁਹਾਨੂੰ
ਜਿਹੜਾ ਅੱਜ ਸ਼ੁਭ ਦਿਹਾੜਾ ਹੈਗਾ ਦੇਸ਼ ਵਾਸਤੇ, ਕੀ ਕਹੋਗੇ?
75th republic ਡੇ ਦੇ ਮੌਕੇ ਤੇ ਸਾਰੀ ਇੰਡਸਟਰੀ ਨੇ ਇਕੱਠੇ ਹੋ ਕੇ UCPMA ਦੇ ਵਿੱਚ ਜਿਹੜਾ ਅੱਜ ਝੰਡਾ ਲਹਿਰਾਉਣ ਦਾ ਫੰਕਸ਼ਨ ਕੀਤਾ ਹੈ, ਬਹੁਤ ਹੀ ਅੱਛਾ ਲੱਗ ਰਿਹਾ ਹੈ, ਬੜਾ ਅੱਛਾ ਮਾਹੌਲ ਹੈ ਔਰ ਮੈਂ ਉਮੀਦ ਕਰਦਾ ਵੀ ਜੇ ਸਾਰੀ ਇੰਡਸਟਰੀ ਇਕੱਠੀ ਹੋ ਕੇ ਚੱਲੇਗੀ ਤੇ ਆਉਣ ਵਾਲੇ ਟਾਈਮ 'ਚ ਇੰਡੀਆ ਦੀ ਸਾਈਕਲ ਇੰਡਸਟਰੀ ਬਹੁਤ ਪ੍ਰਫੁੱਲਿਤ ਹੋਏਗੀ।
ਹਾਂਜੀ, ਬਹੁਤ ਖੁਸ਼ੀ ਦਾ ਮਾਹੌਲ ਹੈ ਅੱਜ। ਆਪ ਸਭ ਦੇਖ ਰਹੇ ਹੋ, ਸਾਰੀ ਇੰਡਸਟਰੀ ਇਕੱਠੀ ਹੈ, ਯੂਨਾਈਟ ਚੱਲਦੀ ਹੈ ਔਰ ਇੱਦਾਂ ਦੇ ਮਾਹੌਲ ਦੇ ਵਿੱਚ ਅਸੀਂ ਅੱਜ 75ਵਾਂ ਪਲੈਟੀਨਮ ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਇਸ ਤੋਂ ਬਾਅਦ ਖੁਸ਼ੀ ਦਾ ਕੋਈ ਲਹਿਰ ਨਹੀਂ ਬਚ ਸਕਦਾ। ਬਹੁਤ ਬਹੁਤ ਧੰਨਵਾਦ ਸਾਰੇ ਮੈਂਬਰ ਸਾਹਿਬ ਦਾ ਆ ਕੇ ਔਰ ਲੱਖ ਲੱਖ ਵਧਾਈ ਪੂਰੇ ਦੇਸ਼ ਨੂੰ।
Myself Ravinder Saini from Saini Tech Engineers Ludhiana। सबसे पहले तो 75वें रिपब्लिक डे की सैनी टेक इंजीनियर की ओर से पूरे देशवासियों को बहुत बहुत बधाई, बहुत बहुत शुभकामनाएं।
अयोध्या में जो सर मंदिर बना है, उसके बारे में क्या कहना है?
अब अयोध्या में मंदिर बना है, सबको बहुत बहुत बधाई। पूरे देशवासियों के लिए नहीं, पूरे विश्व के लिए एक सौभाग्य की बात है और ये एक अच्छा कदम है इंडियन गवर्नमेंट का। Thank you very much.